ਵਿਚਾਰਾਂ ਨੂੰ ਕਰੋ ਸ਼ਾਂਤ, ਮਨ ਨੂੰ ਕਰੋ ਇਕਾਗਰ ਅਤੇ ਸੁਰਤ ਨੂੰ ਲੈ ਕੇ ਜਾਓ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਤੇ ਜਪੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਵਾਗਤ ਹੈ ਤੁਹਾਡਾ ਚੈਨਲ Sant Parampara Punjab ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ, ਇੱਕ ਪਵਿੱਤਰ ਯਾਤਰਾ ਦੇ ਅੱਜ ਦੇ ਅਧਿਆਇ ਵਿੱਚ। ਤੇ ਚਲੋ ਸਰਵਣ ਕਰਦੇ ਹਾਂ ਅੱਜ ਦਾ ਅਧਿਆਇ। ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਜੀ ਨੇ ਸਾਰੇ ਭਾਰਤ ਦਾ ਚੱਕਰ ਲਾ ਕੇ ਤਪਦੇ ਹਿਰਦਿਆਂ ਨੂੰ ਸ਼ਾਂਤ ਕੀਤਾ। ਆਪ ਜਿੱਥੇ ਵੀ ਗਏ ਉੱਥੇ ਹੀ ਧਰਮ ਅਤੇ ਸੱਚ ਦਾ ਉਪਦੇਸ਼ ਦਿੱਤਾ। ਬੇਅੰਤ ਸ਼ਰਧਾਲੂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਧੂਣੇ ਤੇ ਆ ਕੇ ਅੰਮ੍ਰਿਤ ਰੂਪੀ ਬਚਨ ਸ਼ਰਵਣ ਕਰਕੇ ਆਪਣਾ ਲੋਕ ਪਰਲੋਕ ਸਵਾਰਦੇ ਸਨ। ਬਾਬਾ ਜੀ ਦੇ ਉਪਦੇਸ਼ਾਂ ਵਿੱਚ ਖਿੱਚ ਸੀ। ਮਨ ਨੂੰ ਮੋਹ ਲੈਣ ਵਾਲੇ ਸ਼ਬਦ ਜੋ ਇੱਕ ਵਾਰ ਸੁਣਦਾ ਉਹ ਨਿਤ ਨੇਮੀ ਹੋ ਜਾਂਦਾ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਤੇ ਭਾਈ ਕਮਲੀਆ ਦਾਸ ਜੀ ਕਾਂਸ਼ੀ ਤੋਂ ਪਟਨਾ ਅਤੇ ਪਟਨੇ ਤੋਂ ਉੜੀਸਾ ਵਿੱਚ ਆ ਗਏ ਅਤੇ ਉੜੀਸਾ ਵਿੱਚ ਕਟਕ ਆ ਕੇ ਧੂਣਾ ਲਗਾ ਕਰ ਬੈਠ ਗਏ। ਕਟਕ ਉੜੀਸਾ ਦੀ ਰਾਜਧਾਨੀ ਸੀ। ਬੇਅੰਤ ਸ਼ਰਧਾਲੂ ਰੋਜ਼ ਕਥਾ ਸੁਣਨ ਲਈ ਬਾਬਾ ਜੀ ਦੇ ਧੂਣੇ ਉੱਤੇ ਆਉਣ ਲੱਗ ਪਏ। ਸਾਰੇ ਸ਼ਹਿਰ ਵਿੱਚ ਮਹਿਮਾ ਖਿਲਰ ਗਈ ਕਿ ਪੰਜਾਬ ਤੋਂ ਇੱਕ ਮਹਾਤਮਾ ਆਏ ਹੋਏ ਹਨ, ਜੋ ਪੂਰਨ ਸੰਤ ਹਨ, ਭੋਲੇ ਭੰਡਾਰੀ ਦਾ ਸਰੂਪ ਹਨ। ਦਿਲ ਖਿੱਚਵੀਂ ਤਸਵੀਰ ਹੈ ਜੋ ਹਰ ਇੱਕ ਦੇ ਮਨ ਨੂੰ ਮੋਹਿੰਦੀ ਹੈ। ਮਾਲੂਮ ਹੁੰਦਾ ਹੈ ਉਹ ਆਪ ਪਰਮੇਸ਼ਵਰ ਦਾ ਅਵਤਾਰ ਹਨ। ਕਟਕ ਦਾ ਜੋ ਰਾਜਾ ਸੀ, ਉਸ ਦੀ ਲੜਕੀ ਹਮੇਸ਼ਾ ਬਿਮਾਰ ਰਹਿੰਦੀ ਸੀ। ਰਾਜੇ ਨੇ ਬੜੇ ਇਲਾਜ ਕਰਵਾਏ, ਕਈ ਜੰਤਰ ਮੰਤਰ ਵਾਲੇ ਵੀ ਬੁਲਾਏ, ਪਰ ਰਾਜੇ ਦੀ ਕੰਨਿਆ ਨੂੰ ਕੋਈ ਆਰਾਮ ਨਾ ਆਇਆ, ਕਿਉਂਕਿ ਰਾਜੇ ਦੀ ਕੰਨਿਆ ਨੂੰ ਦਿਓ ਰਾਖਸ਼ ਚੰਬੜਿਆ ਹੋਇਆ ਸੀ, ਜੋ ਕਿਸੇ ਦੇ ਵੱਸ ਵਿੱਚ ਨਹੀਂ ਸੀ ਆਉਂਦਾ। ਜਦ ਰਾਜੇ ਨੇ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਦੀ ਮਹਿਮਾ ਸੁਣੀ ਤਾਂ ਉਹ ਵੀ ਜਗਤ ਗੁਰੂ ਬਾਬਾ ਸ਼੍ਰੀ ਚੰਦ ਜੀ ਪਾਸ ਆਇਆ ਅਤੇ ਆਣ ਕੇ ਨਮਸਕਾਰ ਕੀਤੀ ਅਤੇ ਆਪਣੀ ਲੜਕੀ ਦੀ ਬਿਮਾਰੀ ਦੱਸੀ ਕਿ ਬਾਬਾ ਜੀ, ਅਸਾਂ ਬੜਾ ਇਲਾਜ ਕਰਵਾਇਆ ਹੈ, ਪਰ ਲੜਕੀ ਨੂੰ ਕੋਈ ਆਰਾਮ ਨਹੀਂ ਹੈ। ਆਪ ਕਿਰਪਾ ਕਰੋ ਤਾਂ ਮੇਰੀ ਲੜਕੀ ਠੀਕ ਹੋ ਜਾਏ। ਘਟ ਘਟ ਦੇ ਜਾਣਨਹਾਰ ਸੰਸਾਰ ਦੇ ਵਾਲੀ ਮਿਹਰਾਂ ਵਿੱਚ ਆ ਕੇ ਬੋਲੇ, ਰਾਜਨ, ਤੁਸੀਂ ਲੜਕੀ ਨੂੰ ਸਾਡੇ ਧੂਣੇ ਉੱਤੇ ਲੈ ਕੇ ਆਓ, ਪਰਮਾਤਮਾ ਭਲਾ ਕਰੇਗਾ। ਤਦ ਰਾਜਾ ਉਸ ਵੇਲੇ ਆਪਣੇ ਮਹਿਲਾਂ ਵਿੱਚ ਆ ਗਿਆ ਅਤੇ ਸਾਰੀ ਵਾਰਤਾ ਰਾਣੀਆਂ ਨੂੰ ਦੱਸੀ। ਤਾਂ ਰਾਣੀਆਂ ਨੇ ਕਿਹਾ ਕਿ ਛੇਤੀ ਕਰੋ, ਸਾਨੂੰ ਦੇਰ ਨਹੀਂ ਕਰਨੀ ਚਾਹੀਦੀ। ਹੋ ਸਕਦਾ ਹੈ ਮਹਾਂਪੁਰਸ਼ਾਂ ਪਾਸ ਜਾ ਕੇ ਸਾਡੀ ਲੜਕੀ ਰਾਜੀ ਹੋ ਜਾਵੇ। ਫੱਕਰ ਰੇਖ ਵਿੱਚ ਮੇਖ ਮਾਰ ਦਿੰਦੇ ਹਨ।
ਸਾਈਂ ਲੋਕਾਂ ਦੇ ਮੂੰਹ ਵਿੱਚੋਂ ਨਿਕਲਿਆ ਵਾਕ ਖਾਲੀ ਨਹੀਂ ਜਾਂਦਾ ਹੈ। ਤੇ ਫਿਰ ਲੜਕੀ ਨੂੰ ਡੋਲੀ ਵਿੱਚ ਪਾ ਕੇ ਛੇਤੀ ਮਹਾਤਮਾ ਜੀ ਪਾਸ ਲੈ ਚੱਲੋ। ਰਾਜੇ ਦੇ ਹੁਕਮ ਨਾਲ ਲੜਕੀ ਨੂੰ ਡੋਲੀ ਵਿੱਚ ਪਾ ਕੇ ਜਗਤ ਗੁਰੂ ਬਾਬਾ ਸ਼੍ਰੀ ਚੰਦ ਜੀ ਦੇ ਧੂਣੇ ਉੱਤੇ ਲੈ ਕੇ ਆਏ। ਲੜਕੀ ਧੂਣੇ ਪਾਸ ਆ ਕੇ ਬੈਠ ਗਈ। ਤਦ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਰੱਬੀ ਜਾਹੋ ਜਲਾਲ ਵਿੱਚ ਆ ਕੇ ਚਿਮਟੇ ਨੂੰ ਹੱਥ ਪਾਇਆ ਹੀ ਸੀ ਕਿ ਦੇਵ ਚੀਕਾਂ ਮਾਰ-ਮਾਰ ਕੇ ਆਪਣੀ ਭੁੱਲ ਬਖਸ਼ਾਉਣ ਲੱਗ ਪਿਆ ਅਤੇ ਆਪਣੀ ਗਲਤੀ ਮੰਨ ਕੇ ਉੱਥੋਂ ਨੱਸ ਗਿਆ। ਉਹ ਲੜਕੀ ਹੋਸ਼ ਵਿੱਚ ਆ ਗਈ। ਉਸਨੇ ਉੱਠ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੂੰ ਨਮਸਕਾਰ ਕੀਤੀ ਅਤੇ ਹੱਥ ਜੋੜ ਕੇ ਖੜ੍ਹ ਗਈ। ਬਾਬਾ ਜੀ ਨੇ ਰਾਜੀ ਰਹੋ ਕਹਿ ਕੇ ਲੜਕੀ ਨੂੰ ਬੈਠਣ ਲਈ ਕਿਹਾ। ਰਾਜਾ ਤੇ ਰਾਣੀਆਂ ਸਭ ਜਗਤਗੁਰੂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਚਰਨਾਂ ਵਿੱਚ ਡਿੱਗ ਪਏ ਅਤੇ ਧੰਨ ਹੋ ਧੰਨ ਹੋ ਕਹਿਣ ਲੱਗੇ। ਰਾਜਾ ਵਾਰ-ਵਾਰ ਬਾਬਾ ਜੀ ਨੂੰ ਮੱਥੇ ਟੇਕਣ ਲੱਗਾ। ਰਾਜਾ ਬੜਾ ਪ੍ਰਸੰਨ ਸੀ। ਮਹਾਰਾਜ ਦੀ ਉਪਮਾ ਵਰਣਨ ਕਰਨ ਲੱਗਾ ਅਤੇ ਨਿਮਰਤਾ ਸਹਿਤ ਬਾਬਾ ਜੀ ਨੂੰ ਬੇਨਤੀ ਕਰਦਾ ਹੈ ਕਿ ਮਹਾਰਾਜ, ਮੈਨੂੰ ਆਗਿਆ ਦੇਵੋ, ਮੈਂ ਇਸ ਸਥਾਨ ਤੇ ਤੁਹਾਡਾ ਬੜਾ ਸੁੰਦਰ ਮੰਦਰ ਬਣਾਵਾਂਗਾ। ਤਦ ਗੁਰੂ ਨਾਨਕ ਨੰਦਨ ਭੋਲੇ ਸ਼ੰਕਰ ਸਰੂਪ ਮੌਜ ਵਿੱਚ ਆ ਕੇ ਬੋਲੇ, ਰਾਜਨ, ਅਸੀਂ ਫਕੀਰ ਲੋਕ ਹਾਂ। ਅੱਜ ਇੱਥੇ ਧੂਣਾ ਲਾ ਕਰ ਬੈਠੇ ਹਾਂ, ਕੱਲ੍ਹ ਨੂੰ ਕਿਤੇ ਹੋਰ ਚਲੇ ਜਾਵਾਂਗੇ। ਪਰਮਾਤਮਾ ਦੀ ਰਜ਼ਾ ਵਿੱਚ ਚੱਲਣਾ ਹੀ ਸਾਡਾ ਜੀਵਨ ਹੈ। ਸਾਡਾ ਕੋਈ ਪੱਕਾ ਸਥਾਈ ਟਿਕਾਣਾ ਨਹੀਂ ਹੈ। ਇਹ ਬਚਨ ਸੁਣ ਕੇ ਉੜੀਸਾ ਦਾ ਰਾਜਾ ਬਾਬਾ ਜੀ ਤੋਂ ਹੋਰ ਪ੍ਰਭਾਵਿਤ ਹੋਇਆ ਅਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਧੂਣੇ ਦੇ ਨਾਮ ਉੱਤੇ ਪੰਜ ਸੌ ਏਕੜ ਜ਼ਮੀਨ ਲਵਾ ਦਿੱਤੀ, ਜੋ ਅੱਜ ਵੀ ਬੋਲਦੀ ਹੈ। ਰਾਜੇ ਦੀ ਲੜਕੀ ਜਦ ਰਾਜੀ ਹੋ ਗਈ ਤਾਂ ਸਾਰੇ ਸ਼ਹਿਰ ਵਿੱਚ ਬਾਬਾ ਜੀ ਦੀ ਮਹਿਮਾ ਹੋਰ ਵਧਣ ਲੱਗ ਪਈ। ਜੋ ਵੀ ਸੁਣਦਾ ਉਹ ਬਾਬਾ ਜੀ ਦੇ ਧੂਣੇ ਤੇ ਆਉਂਦਾ। ਇਸ ਤਰ੍ਹਾਂ ਬਹੁਤ ਲੋਕੀ ਬਾਬਾ ਜੀ ਦੇ ਧੂਣੇ ਦੇ ਉੱਤੇ ਆਉਣ ਲੱਗ ਪਏ। ਤਾਂ ਇੱਕ ਦਿਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੇ ਭਾਈ ਕਮਲੀਆ ਦਾਸ ਜੀ ਨੂੰ ਕਿਹਾ ਕਿ ਚਲੋ ਹੁਣ ਇੱਥੋਂ ਚੱਲੀਏ, ਸਾਡਾ ਹੁਣ ਇੱਥੋਂ ਜਾਣ ਦਾ ਸਮਾਂ ਆ ਗਿਆ ਹੈ। ਫਿਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਭਾਈ ਕਮਲੀਆ ਦਾਸ ਜੀ ਇੱਥੋਂ ਅੱਗੇ ਜਗਨਨਾਥਪੁਰੀ ਚਲੇ ਜਾਂਦੇ ਹਨ, ਜੋ ਤੁਸੀਂ ਅਗਲੇ ਅਧਿਆਏ ਵਿੱਚ ਸਰਵਣ ਕਰੋਗੇ। ਸੋ ਸੰਗਤ ਜੀ, ਸਾਰੇ ਭਰਮ ਭੁਲੇਖਿਆਂ ਨੂੰ ਮਨੋਂ ਕੱਢ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਅਤੇ ਪਰਮਾਤਮਾ ਦਾ ਨਾਮ ਸਿਮਰਨ ਕਰੋ ਅਤੇ ਮਨੁੱਖੀ ਜੀਵਨ ਸਫਲ ਕਰੋ।
ਧੰਨ ਧੰਨ ਸੁਲੱਖਣਾਂ ਦੇ ਨੰਦ, ਕੱਟਦੇ ਜਨਮ ਮਰਨ ਦੇ ਫੰਦ, ਦਿੰਦੇ ਭਗਤਾਂ ਤਾਈਂ ਆਨੰਦ, ਜਗਦਗੁਰੂ ਸ਼੍ਰੀ ਚੰਦ, ਜਗਦਗੁਰੂ ਸ਼੍ਰੀ ਚੰਦ।
ਸੰਗਤ ਜੀ, ਅਗਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ Sant Parampara Punjab ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ ਤੇ ਪਵਿੱਤਰ ਯਾਤਰਾ ਦੇ ਅਗਲੇ ਭਾਗ ਵਿੱਚ।